ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 15 ਦਸੰਬਰ 2023। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 15 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਸ IIT ਨੇ ਹਾਲ ਹੀ ਵਿੱਚ ਪਾਣੀ ਵਿੱਚ ਆਰਸੈਨਿਕ ਅਤੇ ਧਾਤੂ ਆਇਨਾਂ ਨੂੰ ਹਟਾਉਣ ਲਈ ਅਮਰੁਤ ਤਕਨੀਕ ਵਿਕਸਿਤ ਕੀਤੀ ਹੈ? ਹਾਂਜੀ, ਰੀਸੈਂਟਲੀ IIT Madras ਨੇ ਪਾਣੀ ਵਿੱਚੋਂ ਆਰਸੈਨਿਕ ਅਤੇ ਧਾਤੂ ਆਇਨਾਂ ਨੂੰ ਹਟਾਉਣ ਲਈ ਅਮਰੁਤ ਤਕਨੀਕ ਵਿਕਸਿਤ ਕੀਤੀ। Option number C is the right answer, IIT Madras. ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਤਕਨੀਕ ਦਾ ਨਾਮ ਆ ਅਮਰੁਤ। ਹੁਣ IIT ਦੀ ਗੱਲ ਆ ਤਾਂ IIT Ropar ਦੇ ਖੋਜਕਰਤਾਵਾਂ ਨੇ ਸਤਲਜ ਵਿੱਚੋਂ ਇੱਕ ਦੁਰਲੱਭ ਧਾਤ ਟੈਟਾਲਮ ਦੀ ਖੋਜ ਕੀਤੀ। KVIC ਨੇ IIT Delhi ਵਿਖੇ ਨਵੇਂ ਖਾਦੀ ਇੰਡੀਆ ਆਊਟਲੈਟ ਦਾ ਉਦਘਾਟਨ ਕੀਤਾ। IIT Kanpur ਨੇ ਸਟਾਰਟਅਪ ਇਕੋਸਿਸਟਮ ਨੂੰ ਹੁਲਾਰਾ ਦੇਣ ਲਈ ICICI bank ਨਾਲ ਸਾਂਝੇਦਾਰੀ ਕੀਤੀ। IIT Delhi ਨੇ ਮਿੱਟੀ ਦੇ ਕਟੌਤੀ ਦੀ ਪਹਿਲੀ ਰਾਸ਼ਟਰੀ ਪੱਧਰ ਦੀ ਮੈਪਿੰਗ ਕਰਵਾਈ। ਲੈਫਟੀਨੈਂਟ ਜਨਰਲ ਕਮਲਜੀਤ ਸਿੰਘ ਢਿੱਲੋਂ ਨੂੰ IIT ਮੰਡੀ ਦੇ ਬੋਰਡ ਆਫ ਗਵਰਨਰ ਦਾ ਮੁਖੀ ਚੁਣਿਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ICC T20 ਬੱਲੇਬਾਜ਼ੀ ਰੈਂਕਿੰਗ ਵਿੱਚ ਕੌਣ ਸਿਖਰ ਤੇ ਰਿਹਾ? ਹਾਂਜੀ, ICC T20 ਬੱਲੇਬਾਜ਼ੀ ਰੈਂਕਿੰਗ ਵਿੱਚ ਸਿਖਰ ਤੇ ਰਹੇ ਆ, ਜਿਹੜੇ ਵੀ ਸਟੂਡੈਂਟਸ ਨੂੰ ਆਨਸਰ ਪਤਾ ਵਾ ਤਾਂ ਜਰੂਰ ਕਮੈਂਟ ਬਾਕਸ ਦੇ ਵਿੱਚ ਲਿਖੋ ਜੀ, ਸੂਰਿਆ ਕੁਮਾਰ ਯਾਦਵ। Option number B is the right answer. Next question, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਨੇ ਮੁਕਤ ਵਪਾਰ ਸਮਝੌਤੇ ਤੇ ਗੱਲਬਾਤ ਕੀਤੀ? ਹਾਂਜੀ, ਭਾਰਤ ਅਤੇ ਓਮਾਨ ਦੇਸ਼ ਨੇ ਮੁਕਤ ਵਪਾਰ ਸਮਝੌਤੇ ਤੇ ਗੱਲਬਾਤ ਕੀਤੀ। Option B is the right answer, Oman. ਹੁਣ ਓਮਾਨ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਓਮਾਨ। ਓਮਾਨ ਦੀ ਕੈਪੀਟਲ ਆ ਮਸਕਟ, ਕਰੰਸੀ ਆ ਓਮਾਨੀ ਰਿਆਲ ਅਤੇ ਇਸ ਦੇ ਸੁਲਤਾਨ ਆ ਹੈਥਮ ਬਿਨ ਤਾਰਿਕ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਨਵੰਬਰ 2023 ਲਈ ICC Player of the Month ਚੁਣਿਆ ਗਿਆ?
ਹਾਂਜੀ, ਨਵੰਬਰ 2023 ਲਈ ICC Player of the Month ਚੁਣਿਆ ਗਿਆ ਨਾਹਿਦਾ ਅਖਤਰ ਨੂੰ, ਬੰਗਲਾਦੇਸ਼ ਦੀ ਕ੍ਰਿਕਟਰ ਆ। Option C is the right answer. ਇਹ ਆਪਾਂ ਮਹਿਲਾ ਨਾਲ ਰਿਲੇਟਡ ਕੀਤਾ। ਕੱਲ ਮੈਂ ਤੁਹਾਨੂੰ ਪੁਰਸ਼ ਵਾਲਾ ਕਰਵਾਇਆ ਸੀ। ICC ਪੁਰਸ਼ ਪਲੇਅਰ ਆਫ the month ਚੁਣਿਆ ਗਿਆ ਵਾ ਟ੍ਰੈਵਿਸ ਹੈਡ ਨੂੰ, ਆਸਟ੍ਰੇਲੀਆ ਦੇ ਕ੍ਰਿਕਟਰ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਸਾਲਾਨਾ ਸਰ ਅਮਰਤਲਾ ਤੋਗੜੀਆ ਮਹਾਉਤਸਵ ਕਿੱਥੇ ਮਨਾਇਆ ਗਿਆ? ਹਾਂਜੀ, ਸਰ ਅਮਰਤਲਾ ਤੋਗੜੀਆ ਮਹਾਉਤਸਵ ਆ ਜਿਹੜਾ, ਇਹ ਮਨਾਇਆ ਗਿਆ ਅਰੁਣਾਚਲ ਪ੍ਰਦੇਸ਼ ਦੇ ਵਿੱਚ। Option B is the right answer, Amartala. Amartala ਇੱਕ ਧਾਰਮਿਕ ਸਥਾਨ ਆ ਅਰੁਣਾਚਲ ਪ੍ਰਦੇਸ਼ ਦੇ ਵਿੱਚ ਤੇ ਇਸ ਦੇ ਵਿੱਚ ਹੀ ਸਰ ਅਮਰਤਲਾ ਤੋਗੜੀਆ ਮਹਾਉਤਸਵ ਮਨਾਇਆ ਗਿਆ। ਹੁਣ ਅਰੁਣਾਚਲ ਪ੍ਰਦੇਸ਼ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਆ ਈਟਾਨਗਰ ਤੇ ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਆ ਈਟਾਨਗਰ। ਇੱਥੋਂ ਦੇ ਚੀਫ ਮਿਨਿਸਟਰ ਕੌਣ ਨੇ? ਅਰੁਣਾਚਲ ਪ੍ਰਦੇਸ਼ ਦੇ ਚੀਫ ਮਿਨਿਸਟਰ ਆ ਪੇਮਾ ਖਾਂਡੂ ਅਤੇ ਲੈਫਟੀਨੈਂਟ ਗਵਰਨਰ ਆ ਜਨਰਲ ਕੈਵਲਿਆ ਤ੍ਰਿਵਿਕਰਮ ਪਰਨਾਇਕ। ਅਰੁਣਾਚਲ ਪ੍ਰਦੇਸ਼ ਦੇ ਵਿੱਚ ਨਾਮਦਫਾ ਨੈਸ਼ਨਲ ਪਾਰਕ ਆ, ਪਖੂਈ ਨੈਸ਼ਨਲ ਪਾਰਕ ਆ, ਮੌਲਿੰਗ ਨੈਸ਼ਨਲ ਪਾਰਕ ਆ। ਅਰੁਣਾਚਲ ਪ੍ਰਦੇਸ਼ ਦੇ ਮੰਤਰੀ ਮੰਡਲ ਨੇ ਸਪੈਸ਼ਲ ਟਾਈਗਰ ਪ੍ਰੋਟੈਕਸ਼ਨ ਫੋਰਸ ਨੂੰ ਮਨਜ਼ੂਰੀ ਦਿੱਤੀ। ਅਰੁਣਾਚਲ ਪ੍ਰਦੇਸ਼ ਦੇ ਖਮਤੀ ਚੌਲਾਂ ਨੂੰ GI tag ਮਿਲਿਆ। ਅਰੁਣਾਚਲ ਪ੍ਰਦੇਸ਼ ਨੇ ਦੁਨੀਆ ਦੀ ਸਭ ਤੋਂ ਲੰਬੀ ਦੋ ਲੇਨ ਵਾਲੀ ਸੁਰੰਗ ਸੈਲਾ ਟਨਲ ਮੁਕੰਮਲ ਪੂਰੀ ਹੋਈ। ਭਾਰਤੀ ਫੌਜ ਅਤੇ BRO ਨੇ ਅਰੁਣਾਚਲ ਪ੍ਰਦੇਸ਼ ਦੇ ਅੰਜਾਵ ਜ਼ਿਲ੍ਹੇ ਵਿੱਚ ਬੈਲੀ ਬ੍ਰਿਜ ਦਾ ਉਦਘਾਟਨ ਕੀਤਾ। ਨੈਕਸਟ ਕੁਐਸਚਨ, ਕਿਸ ਦੇਸ਼ ਦੀ NGO ਨੂੰ ਹਾਲ ਹੀ ਵਿੱਚ ਅੰਤਰਰਾਸ਼ਟਰੀ ਲਿੰਗ ਸਮਾਨਤਾ ਪੁਰਸਕਾਰ 2023 ਨਾਲ ਸਨਮਾਨਿਤ ਕੀਤਾ ਗਿਆ ਹੈ? ਹਾਂਜੀ, ਅਫਗਾਨਿਸਤਾਨ ਦਾ NGO ਆ, ਅੰਤਰਰਾਸ਼ਟਰੀ ਲਿੰਗ ਸਮਾਨਤਾ ਪੁਰਸਕਾਰ 2023 ਨਾਲ ਸਨਮਾਨਿਤ ਕੀਤਾ ਗਿਆ। Option number C is the right answer. ਇਹ NGO Afghanistan ਵਿੱਚ ਔਰਤਾਂ ਦੇ ਅਧਿਕਾਰਾਂ ਨੂੰ ਵਧਾਵਾ ਦੇਣ ਅਤੇ ਉਹਨਾਂ ਦੀ ਰੱਖਿਆ ਲਈ ਕੰਮ ਕਰਦਾ ਤੇ ਇਸ ਅਵਾਰਡ ਦੇ ਨਾਲ ਇਸ NGO ਨੂੰ 3 ਲੱਖ ਯੂਰੋ ਮਿਲੇ ਆ। ਫਿਨਲੈਂਡ ਦੇ ਪ੍ਰਾਈਮ ਮਿਨਿਸਟਰ ਪੈਂਟਰੀ ਔਰਪੇ ਨੇ ਦਿੱਤੇ ਆ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਅਫਗਾਨਿਸਤਾਨ। ਠੀਕ ਹੈ, ਹੁਣ ਅਫਗਾਨਿਸਤਾਨ ਦੀ ਗੱਲ ਹੋ ਰਹੀ ਹੈ ਤਾਂ ਅਫਗਾਨਿਸਤਾਨ ਤੇ ਤਾਲਿਬਾਨ ਦਾ ਰਾਜ ਆ। ਅਫਗਾਨਿਸਤਾਨ ਨੇ ਨਵੀਂ ਦਿੱਲੀ ਵਿੱਚ ਆਪਣਾ ਦੂਤਾਵਾਸ ਬੰਦ ਕਰਨ ਦਾ ਐਲਾਨ ਕੀਤਾ। ਅਜੇ ਜਡੇਜਾ ਅਫਗਾਨਿਸਤਾਨ ਕ੍ਰਿਕਟ ਟੀਮ ਦੇ ਮੈਂਬਰ ਬਣੇ। ਅਫਗਾਨਿਸਤਾਨ ਦੀ ਮੁਦਰਾ ਦੁਨੀਆ ਵਿੱਚ ਸਭ ਤੋਂ ਵਧੀਆ ਪ੍ਰਦਰਸ਼ਿਤ ਕਰਨ ਵਾਲੀ ਕਰੰਸੀ ਬਣੀ। UNDP ਦੀ ਰਿਪੋਰਟ ਅਨੁਸਾਰ ਅਫਗਾਨਿਸਤਾਨ ਵਿੱਚ 6 ਮਿਲੀਅਨ ਤੋਂ ਵੱਧ ਵਿਸਥਾਪਿਤ ਲੋਕ ਹਨ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਬਿਆਸ ਸਨਮਾਨ 2023 ਲਈ ਕਿਸ ਨੂੰ ਚੁਣਿਆ ਗਿਆ ਹੈ? ਹਾਂਜੀ, ਬਿਆਸ ਸਨਮਾਨ 2023 ਲਈ ਚੁਣਿਆ ਗਿਆ ਪੁਸ਼ਪਾ ਭਾਰਤੀ ਨੂੰ। ਇਹ ਇੱਕ ਹਿੰਦੀ ਰਾਈਟਰ ਆ। Option C is the right answer ਤੇ ਇਹਨਾਂ ਨੂੰ ਹੀ ਵਿਆਸ ਸਨਮਾਨ 2023 ਲਈ ਚੁਣਿਆ ਗਿਆ। ਹੁਣ ਅਵਾਰਡ ਦੀ ਗੱਲ ਆ ਤਾਂ ਅਬਦੁੱਲਾਹੀ ਮੀਰ ਨੇ ਵਿਸਥਾਪਿਤ ਬੱਚਿਆਂ ਨੂੰ ਸਿੱਖਿਆ ਦੇਣ ਲਈ ਸੰਯੁਕਤ ਰਾਸ਼ਟਰ ਨੈਨਸਨ ਪੁਰਸਕਾਰ ਜਿੱਤਿਆ। ਮਾਈਕਲ ਡਗਲਸ ਨੂੰ ਸਤਿਆਜੀਤ ਰੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ।
ਸਫੀਨਾ ਹੁਸੈਨ ਨੇ ਸਿੱਖਿਆ ਲਈ ਵਾਈਸ ਅਵਾਰਡ ਜਿੱਤਿਆ। ਬੁਕਰ ਪੁਰਸਕਾਰ 2023 ਪਾਲ ਲਿੰਚ ਨੂੰ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਇੰਟਰਨੈਸ਼ਨਲ ਮੋਨੀਟਰੀ ਫੰਡ ਅਰਥ ਵਿਵਸਥਾ ਨੂੰ ਸੁਧਾਰਨ ਲਈ ਕਿਸ ਦੇਸ਼ ਨੂੰ 337 ਮਿਲੀਅਨ ਡਾਲਰ ਪ੍ਰਦਾਨ ਕਰੇਗਾ? ਹਾਂਜੀ, ਇੰਟਰਨੈਸ਼ਨਲ ਮੋਨੀਟਰੀ ਫੰਡ ਅਰਥ ਵਿਵਸਥਾ ਨੂੰ ਸੁਧਾਰਨ ਦੇ ਲਈ ਸ਼੍ਰੀਲੰਕਾ ਨੂੰ 337 ਮਿਲੀਅਨ ਡਾਲਰ ਪ੍ਰਦਾਨ ਕਰੇਗਾ। Option B is the right answer. ਹੁਣ ਸ਼੍ਰੀਲੰਕਾ ਨੂੰ ਦਿੱਤੇ ਜਾਣਗੇ ਤਾਂ ਸ਼੍ਰੀਲੰਕਾ ਦੀ ਕੈਪੀਟਲ ਆ ਕੋਲੰਬੋ, ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜਯਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਸੰਯੁਕਤ ਅਭਿਆਸ ਮਿੱਤਰ ਸ਼ਕਤੀ 2023 ਭਾਰਤ ਅਤੇ ਸ਼੍ਰੀਲੰਕਾ ਵਿਚਕਾਰ ਹੋਇਆ। ਫੀਫਾ ਨੇ ਸ਼੍ਰੀਲੰਕਾ ਦੀ ਫੁੱਟਬਾਲ ਫੈਡਰੇਸ਼ਨ ਤੋਂ ਪਾਬੰਦੀ ਹਟਾ ਦਿੱਤੀ ਹੈ। ਸ਼੍ਰੀਲੰਕਾ ਵਿੱਚ ਕੰਡੀ ਇਸਾਲਾ ਪਰਹੇਰਾ ਮਨਾਇਆ ਗਿਆ ਤੇ ਸ਼੍ਰੀਲੰਕਾ ਨੇ ਹਰਫਨ ਮੌਲਾ ਵਨਿੰਦੂ ਹਸਾਰੰਗਾ ਨੇ ਟੈਸਟ ਕ੍ਰਿਕਟ ਤੋਂ ਸੰਨਿਆਸ ਲਿਆ। ਭਾਰਤ ਸ਼੍ਰੀਲੰਕਾ ਨੂੰ ਡਿਜੀਟਲ ਪਛਾਣ ਪ੍ਰੋਜੈਕਟ ਲਈ 45 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਪ੍ਰਦਾਨ ਕਰੇਗਾ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਹਾਂਜੀ, ਨੈਕਸਟ ਕੁਐਸਚਨ, ਸਿਆਚਿਨ ਗਲੇਸ਼ੀਅਰ ਦੇ ਆਪਰੇਸ਼ਨਲ ਪੋਸਟ ਤੇ ਤਾਇਨਾਤ ਹੋਣ ਵਾਲੀ ਪਹਿਲੀ ਮਹਿਲਾ ਮੈਡੀਕਲ ਅਫਸਰ ਕੌਣ ਬਣੀ? ਹਾਂਜੀ, ਆਪਰੇਸ਼ਨਲ ਪੋਸਟ ਤੇ ਤਾਇਨਾਤ ਹੋਣ ਵਾਲੀ ਪਹਿਲੀ ਮਹਿਲਾ ਮੈਡੀਕਲ ਅਫਸਰ ਬਣੀ ਆ ਸਿਆਚਿਨ ਗਲੇਸ਼ੀਅਰ ਦੇ ਫਾਤਿਮਾ ਬਸੀਮ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਸਿਆਚਿਨ ਗਲੇਸ਼ੀਅਰ ਦੇ ਆਪਰੇਸ਼ਨਲ ਪੋਸਟ ਤੇ ਤਾਇਨਾਤ ਹੋਣ ਵਾਲੀ ਪਹਿਲੀ ਮਹਿਲਾ ਡਾਕਟਰ ਬਣੀ ਆ ਗੀਤਿਕਾ ਕੌਲ ਅਤੇ ਸਿਆਚਿਨ ਗਲੇਸ਼ੀਅਰ ਦੇ ਆਪਰੇਸ਼ਨਲ ਪੋਸਟ ਤੇ ਤਾਇਨਾਤ ਹੋਣ ਵਾਲੀ ਪਹਿਲੀ ਮਹਿਲਾ ਮੈਡੀਕਲ ਅਫਸਰ ਬਣੀ ਆ ਫਾਤਿਮਾ ਬਸੀਮ। ਨੈਕਸਟ ਕੁਐਸਚਨ, ਟਿਕਾਊ ਪ੍ਰਬੰਧਨ ਲਈ ਕਿਸ ਦੇਸ਼ ਨੇ ਹਾਲ ਹੀ ਵਿੱਚ ਜੰਗਲ ਪ੍ਰਮਾਣੀਕਰਨ ਯੋਜਨਾ ਸ਼ੁਰੂ ਕੀਤੀ? ਹਾਂਜੀ, ਟਿਕਾਊ ਪ੍ਰਬੰਧਨ ਲਈ ਰੀਸੈਂਟਲੀ ਸਾਡੇ ਦੇਸ਼ ਭਾਰਤ ਨੇ ਜੰਗਲ ਪ੍ਰਮਾਣੀਕਰਨ ਯੋਜਨਾ ਸ਼ੁਰੂ ਕੀਤੀ। Option B is the right answer. ਹੁਣ ਇਹ ਯੋਜਨਾ ਭਾਰਤ ਨੇ ਸ਼ੁਰੂ ਕੀਤੀ ਆ। ਵੈਰੀ ਵੈਰੀ ਇੰਪੋਰਟੈਂਟ, ਯੋਜਨਾ ਦਾ ਨਾਮ ਵੀ ਤੁਹਾਨੂੰ ਆ ਸਕਦਾ, ਜੰਗਲ ਪ੍ਰਮਾਣੀਕਰਨ ਯੋਜਨਾ ਟਿਕਾਊ ਪ੍ਰਬੰਧਨ ਲਈ ਸ਼ੁਰੂ ਕੀਤੀ ਗਈ ਹੈ। ਕਿ ਇਹ ਵੀ ਆ ਸਕਦਾ ਕਿ ਟਿਕਾਊ ਪ੍ਰਬੰਧਨ ਲਈ ਭਾਰਤ ਨੇ ਕਿਹੜੀ ਯੋਜਨਾ ਸ਼ੁਰੂ ਕੀਤੀ ਹੈ, ਤਾਂ ਜੰਗਲ ਪ੍ਰਮਾਣੀਕਰਨ ਯੋਜਨਾ ਸ਼ੁਰੂ ਕੀਤੀ। ਹੁਣ ਭਾਰਤ ਨੇ ਕੀਤੀ ਹੈ ਤਾਂ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਠੀਕ ਹੈ। ਤੇ ਭਾਰਤ ਦੇ ਰਾਸ਼ਟਰਪਤੀ ਆ ਕੌਣ ਨੇ ਰਾਸ਼ਟਰਪਤੀ ਭਾਰਤ ਦੇ? ਦ੍ਰੌਪਦੀ ਮੁਰਮੂ ਜੀ। ਅਤੇ ਭਾਰਤ ਦੇ ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਸ ਤੋਂ ਇਲਾਵਾ ਭਾਰਤ ਅਰਥ ਵਿਵਸਥਾ ਦੇ ਮਾਮਲੇ ਦੇ ਵਿੱਚ ਪੰਜਵੇਂ ਨੰਬਰ ਤੇ ਹੈ, ਖੇਤਰਫਲ ਦੇ ਪੱਖੋਂ ਪੂਰੀ ਦੁਨੀਆ ਦੇ ਵਿੱਚ 7ਵੇਂ ਨੰਬਰ ਤੇ ਆ, ਦੁੱਧ ਦੇ ਉਤਪਾਦਨ ਦੇ ਵਿੱਚ ਪਹਿਲੇ ਨੰਬਰ ਤੇ ਆ, ਦਾਲਾਂ ਦੇ ਉਤਪਾਦਨ ਦੇ ਵਿੱਚ ਵੀ ਪਹਿਲੇ ਨੰਬਰ ਤੇ ਆ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ ਇਹ। ਤੇ ਜੇਕਰ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਤੁਹਾਡੇ ਸਾਹਮਣੇ ਲਿਖ ਦਿੱਤੀ ਹੈ ਕਰੰਟ ਅਫੇਅਰ ਵੀ। ਮਲੇਸ਼ੀਆ ਭਾਰਤੀ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲੇ ਦੀ ਆਗਿਆ ਦੇਵੇਗਾ ਤੇ ਭਾਰਤ ਸੋਸ਼ਲ ਮੀਡੀਆ ਲਈ ਤਾਂ ਸਖਤ ਉਮਰ ਤਸਦੀਕ ਦੀ ਯੋਜਨਾ ਬਣਾਏਗਾ। ਤੇ ਨਾਲ ਹੀ ਭਾਰਤ ਨੇ 2023-24 ਵਿੱਚ ਰਿਕਾਰਡਡ 41,010 ਪੇਟੈਂਟ ਬਣਾਏ ਆ ਤੇ ਭਾਰਤ ਲਗਾਤਾਰ ਤੀਜੀ ਵਾਰ AIBD ਦਾ ਪ੍ਰਧਾਨ ਚੁਣਿਆ ਗਿਆ। ਭਾਰਤ ICC ਦੇ ਤਿੰਨੋਂ ਫਾਰਮੈਟਾਂ ਵਿੱਚ ਨੰਬਰ 1 ਟੀਮ ਬਣਿਆ ਤੇ ਭਾਰਤ ਲਗਾਤਾਰ 6ਵੇਂ ਮਹੀਨੇ ਉੱਭਰਦੇ ਬਾਜ਼ਾਰਾਂ ਵਿੱਚ ਟੌਪ ਤੇ ਰਿਹਾ। ਭਾਰਤ ਵਨਡੇ ਇਤਿਹਾਸ ਵਿੱਚ 3000 ਛੱਕੇ ਲਗਾਉਣ ਵਾਲੀ ਦੁਨੀਆ ਦੀ ਪਹਿਲੀ ਕ੍ਰਿਕਟਰ ਟੀਮ ਭਾਰਤ ਦੀ ਬਣੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਅਜੰਤਾ ਐਲੋਰਾ ਫਿਲਮ ਫੈਸਟੀਵਲ ਵਿੱਚ ਪਦਮ ਪਾਣੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਕਿਸ ਨੂੰ ਮਿਲਿਆ? ਹਾਂਜੀ, ਅਜੰਤਾ ਐਲੋਰਾ ਫਿਲਮ ਫੈਸਟੀਵਲ ਵਿੱਚ ਪਦਮ ਪਾਣੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਆ ਜਿਹੜਾ, ਇਹ ਮਿਲਿਆ ਜਾਵੇਦ ਅਖਤਰ ਨੂੰ। Option C is the right answer. Next ਹੈ, ਪ੍ਰਧਾਨ ਮੰਤਰੀ ਮੋਦੀ ਨੇ ਹਾਲ ਹੀ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਸੰਮੇਲਨ ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਉਦਘਾਟਨ ਨਵੀਂ ਦਿੱਲੀ ਦੇ ਵਿੱਚ ਕੀਤਾ। Option C is the right answer. Next question ਆ ਜੀ, ਕਿਸ ਦੇਸ਼ ਨੇ ਹਾਲ ਹੀ ਵਿੱਚ ਇਜਿਪਟਸੈਟ 2 ਸੈਟੇਲਾਈਟ ਲਾਂਚ ਕਰਨ ਲਈ ਮਿਸਰ ਨਾਲ ਸਮਝੌਤਾ ਕੀਤਾ? ਹਾਂਜੀ, ਇਜਿਪਟਸੈਟ 2 ਸੈਟੇਲਾਈਟ ਲਾਂਚ ਕਰਨ ਲਈ ਮਿਸਰ ਨਾਲ ਸਮਝੌਤਾ ਕੀਤਾ ਚੀਨ ਨੇ। Option B is the right answer. ਹੁਣ ਚਾਈਨਾ ਨੇ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ। ਚੀਨ ਦੀ ਕੈਪੀਟਲ ਹੈ ਬੀਜਿੰਗ, ਕਰੰਸੀ ਹੈ ਰੇਨਮਿਨਬੀ, ਪ੍ਰੈਜ਼ੀਡੈਂਟ ਹੈ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਨਾਲ ਲੱਗਦੀ ਹੈ, 14 ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਹੈ। ਵਰਲਡ ਗੋਲਡ ਕੌਂਸਲਿੰਗ ਦੀ ਰਿਪੋਰਟ ਦੇ ਅਨੁਸਾਰ ਚੀਨ ਵਿਸ਼ਵ ਪੱਧਰ ਤੇ ਸੋਨੇ ਦੀ ਰਿਸਾਈਕਲਿੰਗ ਦੇ ਵਿੱਚ ਟੌਪ ਤੇ ਆ। ਚੀਨ ਨੇ ਕੋਵਿਡ ਵਿਰੁੱਧ ਪਹਿਲੀ ਇਨਹੇਲੇਬਲ ਵੈਕਸੀਨ ਲਾਂਚ ਕੀਤੀ। ਮੱਛੀ ਦੇ ਉਤਪਾਦਨ ਵਿੱਚ ਚੀਨ ਟੌਪ ਤੇ ਆ। ਈ ਕਚਰੇ ਦਾ ਸਭ ਤੋਂ ਵੱਡਾ ਉਪਭੋਗਤਾ ਚੀਨ ਆ। ਚੀਨ ਦੀ ਸਪੇਸ ਏਜੰਸੀ ਦਾ ਨਾਮ ਆ CNSA, ਯਾਨੀ ਕਿ ਚਾਈਨੀਜ਼ ਨੈਸ਼ਨਲ ਸਪੇਸ ਐਡਮਿਨਿਸਟ੍ਰੇਸ਼ਨ। ਚੀਨ ਨੇ ਦੁਨੀਆ ਦਾ ਪਹਿਲਾ ਚੌਥੀ ਪੀੜ੍ਹੀ ਦਾ ਪਰਮਾਣੂ ਰਿਐਕਟਰ ਸ਼ੁਰੂ ਕੀਤਾ। ਚੀਨ ਨੇ ਦੁਨੀਆ ਦਾ ਸਭ ਤੋਂ ਤੇਜ਼ ਇੰਟਰਨੈਟ ਲਾਂਚ ਕੀਤਾ। ਫਿਲੀਪੀਨਜ਼ ਨੇ ਚੀਨ ਦੀ ਬੈਲਟ ਐਂਡ ਰੋਡ ਇਨੀਸ਼ੀਏਟਿਵ ਤੋਂ ਪਿੱਛੇ ਹਟਣ ਦਾ ਐਲਾਨ ਕੀਤਾ। ਚੀਨ ਨੇ ਝਾਓ ਜਿੰਗ ਨੂੰ ਅਫਗਾਨਿਸਤਾਨ ਵਿੱਚ ਆਪਣਾ ਨਵਾਂ ਰਾਜਦੂਤ ਚੁਣਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.